ਹਾਂਜੀ, ਕੋਈ ਵੀ ਕੰਮ ਆਪਾਂ ਸਟਾਰਟ ਕਰਦੇ ਹਾਂ ਤੇ ਪ੍ਰਮਾਤਮਾ ਦਾ ਨਾਮ ਅ, ਲੈਂਦੇ ਹਾਂ, ਜ਼ਰੂਰੀ ਵੀ ਹੈ। ਤੇ ਸਾਡੀ ਇੱਕ ਫਿਲਮ ਪਿੰਡ ਵਾਲਾ ਸਕੂਲ ਅਸੀਂ ਕੀਤੀ ਹੈ ਸ਼ੂਟ, ਬੜਾ ਖੂਬਸੂਰਤ ਵਿਸ਼ਾ ਹੈ। ਸੋ ਬਸ ਤਿੰਨ ਤਰੀਕ ਨੂੰ ਰਿਲੀਜ਼ ਹੈ, ਉਹਦੇ ਲਈ ਅਸੀਂ ਆਸ਼ੀਰਵਾਦ ਲੈਣ ਆਏ ਸੀਗੇ ਦਰਬਾਰ ਸਾਹਿਬ। ਸੋ ਪ੍ਰਮਾਤਮਾ ਕਿਰਪਾ ਕਰੇ।
ਸਰ, ਕਿਸ ਤਰ੍ਹਾਂ ਦੀ ਸਟੋਰੀ ਹੈ ਫਿਲਮ ਦੀ?
ਸਟੋਰੀ ਬੜੀ ਅ, ਵਧੀਆ ਸਟੋਰੀ ਹੈ, ਕਿਉਂਕਿ ਬਹੁਤ ਸਾਰੇ ਇਦਾਂ ਦੇ ਅਣਛੂਹੇ ਵਿਸ਼ੇ ਨੇ ਜਿਹੜੇ ਅ, ਮੈਂ ਅਕਸਰ ਹੀ ਕਹਿੰਦਾ ਵੀ ਬਣਨੇ ਚਾਹੀਦੇ ਨੇ। ਅ, ਜਿੰਨੇ ਵੀ ਮੇਕਰਸ ਹੈ ਉਹਨਾਂ ਨੂੰ ਉਹਦੇ ਤੇ ਕੰਮ ਕਰਨਾ ਚਾਹੀਦਾ। ਉਹਨਾਂ ਚੋਂ ਇਹ ਵੀ ਇੱਕ ਵਿਸ਼ਾ ਹੈ ਕਿ ਜਿਹੜੇ ਸਰਕਾਰੀ ਸਕੂਲ ਨੇ ਅ, ਜਿਹੜੇ ਅ, ਦਿਨ ਬ ਦਿਨ ਬੰਦ ਹੁੰਦੇ ਜਾ ਰਹੇ, ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਇੱਕ ਮਾਫੀਆ ਕੰਮ ਕਰ ਰਿਹਾ, ਉਹ ਅ, ਜਿਹਦਾ ਉਹਦਾ ਵਪਾਰੀਕਰਨ ਹੋ ਗਿਆ, ਤੇ ਅ, ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ, ਕੀ ਕਾਰਨ ਨੇ, ਅ, ਇਹ ਉਸ ਵਿਸ਼ੇ ਤੇ ਫਿਲਮ ਹੈ। ਸੋ ਮੈਨੂੰ ਲੱਗਦਾ ਕਿ ਵੀ ਜਿਹੜੀ ਅ, ਸਿੱਖਿਆ ਹੈ, ਜਿਹੜੀ ਐਜੂਕੇਸ਼ਨ ਹੈ, ਉਹ ਸਾਡੀ ਅਗਲੀ ਪੀੜ੍ਹੀ ਵਾਸਤੇ ਜਾਂ ਪਿਛਲੀ ਵੀ ਪੀੜ੍ਹੀ ਹੈ, ਜਿਹੜੇ ਜਿਹੜੇ ਲੋਕ ਅ, ਵਧੀਆ ਐਜੂਕੇਸ਼ਨ ਜਿਹਨਾਂ ਨੂੰ ਮਿਲੀ ਹੈ, ਜਿਹਨਾਂ ਜਿਹਨਾਂ ਨੂੰ ਇੱਕ ਆਧਾਰ ਵਧੀਆ ਮਿਲਿਆ, ਉਹ ਅੱਗੇ ਵਧੇ ਨੇ। ਸੋ ਬਹੁਤ ਸਾਰੇ ਇੱਦਾਂ ਦੇ ਕਾਬਲ ਬੱਚੇ ਰਹਿ ਜਾਂਦੇ ਆ ਪਿੱਛੇ, ਸਿਰਫ ਉਹਨਾਂ ਨੂੰ ਚੰਗੀ ਐਜੂਕੇਸ਼ਨ ਨਹੀਂ ਮਿਲਦੀ, ਚੰਗਾ ਅਦਾਰਾ ਨਹੀਂ ਮਿਲਦਾ।
ਸਰ, ਫਿਲਮ ਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਜੀ?
ਸੋ ਇਹ ਇਸ ਫਿਲਮ ਦੀ ਸ਼ੂਟਿੰਗ ਅਸੀਂ ਅ, ਚੰਡੀਗੜ੍ਹ ਦੇ ਕੋਲ ਪ- ਅ, ਪਿੰਡ ਪੈਂਦਾ ਆ, ਉੱਥੇ ਅਸੀਂ ਕੀਤੀ ਆ। ਸੋ ਅ, ਨ- ਨਾਨੋਵਾਲ ਨਹੀਂ ਹੈ, ਨਾਨੋਵਾਲ ਤਾਂ ਖੈਰ ਪਿੰਡ ਪਿੰਡ ਦੇ ਵਿੱਚ ਹੈ। ਕਿਹੜਾ? ਬਡਵਾਲਾ ਪਿੰਡ, ਹਾਂ, ਬਡਵਾਲਾ ਪਿੰਡ।
ਅੱਜ ਕੀ ਹਰਮਿੰਦਰ ਸਾਹਿਬ ਕੀ ਅਰਦਾਸ ਬੇਨਤੀ ਕੀਤੀ ਹੈ?
ਅਰਦਾਸ ਬੇਨਤੀ ਬਸ ਜਿੱਦਾਂ ਸਾਰੇ ਕਰਦੇ ਆ ਕਿ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਸਾਡੇ ਇਸ ਪ੍ਰੋਜੈਕਟ ਨੂੰ ਚਾਰ ਚੰਨ ਲਾਵੇ। ਸੋ
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਫਿਲਮ ਦਾ?
ਆ ਬਸ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਤਿੰਨ ਤਰੀਕ ਨੂੰ ਤੁਸੀਂ ਫਿਲਮ ਦੇਖੋ, ਫਿਲਮ ਦਾ ਆਨੰਦ ਮਾਣੋ, ਅ, ਕਿਉਂਕਿ ਇਹ ਸਾਡੀ ਫਿਲਮ ਨਹੀਂ ਹੈ, ਇਹ ਤੁਹਾਡੀ ਫਿਲਮ ਹੈ। ਤੁਹਾਡੇ ਬੱਚਿਆਂ ਦੇ ਭਵਿੱਖ ਲਈ, ਅ, ਉਜਵਲ ਭਵਿੱਖ ਭਵਿੱਖ ਲਈ ਅਸੀਂ ਇਹ ਕਨਸੈਪਟ ਚੁਣ ਕੇ ਫਿਲਮ ਬਣਾਈ ਹੈ। ਸੋ ਤੁਸੀਂ ਵੇਖਣਾ ਆਓ ਤਿੰਨ ਤਰੀਕ ਨੂੰ। Thank
ਕਹਾਣੀ ਇਹ ਪੁੱਛਣ ਲੱਗੇ ਵੀ ਕੀ ਕਹਾਣੀ ਹੈ, ਫਿਲਮ ਲੋਕ ਕਿਉਂ ਦੇਖਣ ਜਾਣਗੇ। ਇਹ ਇੱਕ ਸਿੱਖਿਆ ਨੂੰ ਲੈ ਕੇ ਫਿਲਮ ਹੈ ਕਿ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਨੇ, ਉਹਨਾਂ ਦਾ ਕਾਰਨ ਕੀ ਹੈ, ਉਹਨਾਂ ਬੱਚਿਆਂ ਦਾ ਭਵਿੱਖ ਖਤਰੇ 'ਚ ਹੈ। ਇਹੋ ਜਿਹੀ ਇੱਕ ਅਸੀਂ ਫਿਲਮ ਲੈ ਕੇ ਆਏ ਹਾਂ ਜੀ। ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀਗੇ, ਸਾਡੇ ਨਾਲ ਸਾਡੀ ਧੀ ਰਾਣੀ ਹਰਸਿਮਰਨ ਓਬਰਾਏ ਤੇ ਪ੍ਰੀਤ ਹਰਪਾਲ ਜੀ ਨੇ, ਫਿਲਮ ਦੇ ਡਾਇਰੈਕਟਰ ਨੇ, ਨਿਰਦੇਸ਼ਕ ਨੇ, ਸਾਰੇ ਪ੍ਰੋਡਿਊਸਰ ਨੇ। ਸੋ ਇੱਥੋਂ ਅੱਜ ਅਸੀਂ ਆਸ਼ੀਰਵਾਦ ਲੈ ਕੇ ਫਿਲਮ ਦਾ ਪ੍ਰਚਾਰ ਜਿਹੜਾ ਸ਼ੁਰੂ ਕਰਨ ਲੱਗੇ ਹਾਂ। ਇੱਕ ਅਲੱਗ ਵਿਸ਼ੇ ਦੀ ਫਿਲਮ ਹੈ, ਤਿੰਨ ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਉਮੀਦ ਕਰਦੇ ਹਾਂ ਕਿ ਲੋਕ ਇਹਨੂੰ ਚੰਗੇ ਵਿਸ਼ਿਆਂ ਨੂੰ ਚੰਗਾ ਹੁੰਗਾਰਾ ਦੇਣਗੇ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
ਮੇਰਾ ਨਾਮ ਹਰਸਿਮਰਨ ਓਬਰਾਏ ਹੈ ਤੇ ਅਸੀਂ ਅੱਜ ਹਰਮੰਦਰ ਸਾਹਿਬ ਆਏ ਹਾਂ ਆਪਣੀ ਫਿਲਮ ਦੀ ਪ੍ਰੋਮੋਸ਼ਨਸ ਆਪਾਂ ਸ਼ੁਰੂ ਕਰਨ ਵਾਲੇ ਹਾਂ ਤੇ ਉਹਦੇ ਲਈ ਬਾਬਾ ਜੀ ਕੋਲ ਮੱਥਾ ਟੇਕਣ ਆਏ ਹਾਂ ਕਿ ਇਹ ਜ- ਸਾਡੀ ਜਿਹੜੀ ਫਿਲਮ ਹੈ ਜੋ ਅਸੀਂ ਇਸ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਬਣਾਈ ਹੈ, ਉਹ ਲੋਕਾਂ ਨੂੰ ਪਸੰਦ ਆਵੇ ਤੇ ਤੁਸੀਂ ਦੇਖ ਕੇ ਆਓ ਕਿੱਦਾਂ ਸਰਕਾਰੀ ਸਕੂਲ ਅ, ਕਿੰਨੀ ਪ੍ਰੋਬਲਮਸ 'ਚ ਨੇ ਐਂਡ ਬੰਦ ਹੁੰਦੇ ਜਾ ਰਹੇ ਨੇ। ਤੇ ਮੈਂ ਉਮੀਦ ਕਰਦੀ ਹਾਂ ਕਿ ਲੋਕਾਂ ਨੂੰ ਫਿਲਮ ਪਸੰਦ ਆਊਗੀ ਜੋ ਤਿੰਨ ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਥੀਏਟਰਸ ਵਿੱਚ ਜਾ ਕੇ ਜ਼ਰੂਰ ਵੇਖਿਓ।
ਇਹ ਮੈਮ ਤੁਹਾਡੀ ਪਹਿਲੀ ਫਿਲਮ ਜਾਂ ਇਸ ਤੋਂ ਪਹਿਲੇ ਵੀ ਤੁਸੀਂ ਫਿਲਮ 'ਚ ਕੰਮ?
ਨਹੀਂ, ਮੇਰੀ ਤੀਜੀ ਫਿਲਮ ਹੈ।
ਲੋਕਾਂ ਨੂੰ ਕੀ ਮੈਂ ਕਿਸ ਤਰ੍ਹਾਂ ਦੇ ਕਿਰਦਾਰ ਨਿਭਾਏ ਫਿਲਮ ਦੇ ਵਿੱਚ?
ਮੈਂ ਸਿੱਖਿਆ ਬੋਰਡ ਆਫਿਸਰ ਦਾ ਕਿਰਦਾਰ ਨਿਭਾ ਰਹੀ ਹਾਂ। ਅ, ਸਰਕਾਰ ਦਾ ਕੀ ਰੋਲ ਹੈ ਪ੍ਰਾਇਮਰੀ ਸਕੂਲਾਂ ਨੂੰ ਬਚਾਉਣ ਲਈ, ਜਿੱਦਾਂ ਸਾਡੇ ਅਧਿਆਪਕ ਨੇ ਉਹਨਾਂ ਦੀ ਕਿੱਦਾਂ ਮਦਦ ਕਰਦੀ ਹੈ ਤਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਬੰਦ ਹੋ ਰਹੇ ਨੇ ਉਹਨਾਂ ਨੂੰ ਬੰਦ ਨਾ ਕੀਤਾ ਜਾਵੇ, ਅ, ਬੱਚਿਆਂ ਦੀ ਮਦਦ ਕੀਤੀ ਜਾਵੇ, ਉਹ ਮੇਰਾ ਰੋਲ ਹੈ।
ਇਹ ਸਿੱਖਿਆ ਨੂੰ ਲੈ।